ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੀ, ਜਿਹੜਾ ਆ ਬਾਪੂ ਜੀ ਮੇਰੇ ਲਾਗੇ ਬੈਠੇ ਤੁਸੀਂ ਦੇਖ ਰਹੇ ਜੇ, ਇਹਨਾਂ ਨੂੰ ਸਾਡੇ ਕੋਲ ਬਾਬਾ ਬਾਲਮੀਕ ਸੰਸਥਾ ਤਰਨਤਾਰਨ ਤੋਂ ਦੋ ਸਾਲ ਪਹਿਲਾਂ ਛੱਡ ਕੇ ਗਈ ਸੀਗੀ। ਇਹ ਤਰਨਤਾਰਨ ਤੋਂ ਹੀ ਨੇ ਤੇ ਅੱਜ ਇਹਨਾਂ ਦੇ ਆ ਵੀਰ ਜੀ ਹੁਣੀ ਇਹਨਾਂ ਨੂੰ ਮਿਲਣ ਆਏ ਆ। ਆਪਾਂ ਨੂੰ ਇਹਨਾਂ ਨੂੰ ਪੁੱਛਦੇ ਆ ਵੀ ਇਹ ਇਹਨਾਂ ਦੇ ਕੀ ਲੱਗਦੇ ਆ ਤੇ ਇਹ ਕੌਣ ਸੀ ਤੇ ਕਿੱਦਾਂ ਇਹ ਦਿਮਾਗੀ ਅਪਸੈਟ ਹੋਇਆ ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਭਾਜੀ ਕੀ ਲੱਗਦੇ ਆ ਤੁਹਾਡੇ?
ਇਹ ਭਰਾ ਸਾਡੇ ਵੱਡੇ।
ਸਕੇ ਭਰਾ ਆ?
ਹਾਂਜੀ।
ਤੇ ਕਿੰਨੇ ਭਰਾ ਜੀ ਤੁਸੀਂ?
ਅਸੀਂ ਪੰਜ ਭਰਾ, ਤਿੰਨ ਭੈਣਾਂ।
ਤੇ ਤੁਹਾਨੂੰ ਕਦੋਂ ਦਾ ਪਤਾ ਸੀ ਵੀ ਇਹ ਸਾਡੇ ਕੋਲ ਇੱਥੇ ਆਸ਼ਰਮ 'ਚ ਆ?
ਸਾਨੂੰ ਆਹ ਦੋ ਸਾਲ ਹੀ ਹੋ ਗਏ।
ਦੋ ਸਾਲ ਹੀ ਹੋ ਗਏ ਤੁਹਾਨੂੰ ਪਤਾ ਨੂੰ। ਵੇਖ ਲਓ ਵੀਰ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਹਾਂਜੀ ਹਾਂਜੀ।
ਦੋ ਸਾਲ ਹੋ ਗਏ ਆ ਤੁਹਾਡਾ ਭਰਾ ਮੇਰੇ ਕੋਲ ਆ।
ਹਾਂਜੀ।
ਇਹ ਮੈਂ ਤੁਹਾਨੂੰ ਵੀਡੀਓ ਵਿਖਾ ਦੂੰਗਾ, ਰੋਜ਼ ਹੀ ਮੈਨੂੰ ਕਹਿੰਦਾ ਸੀਗਾ ਕਿ ਮੈਨੂੰ ਛੱਡਿਆ, ਮੈਨੂੰ ਮਿਲਾ ਲਿਆ, ਪਰ ਦੋ ਸਾਲ 'ਚ ਕਦੀ ਤੁਸੀਂ ਫੋਨ ਤੱਕ ਨਹੀਂ ਲਾਇਆ, ਮਿਲਣ ਤੇ ਕੀ ਆਉਣਾ।
ਠੀਕ।
ਇੱਥੋਂ ਕਿੰਨੀ ਦੂਰ ਦਾ ਰਾਹ ਵਾ ਦੱਸਿਓ, ਗੱਡੀ ਤੇ ਜਾਂ ਮੋਟਰਸਾਈਕਲ ਤੇ?
ਨਹੀਂ, ਉਹ ਘੰਟੇ ਅੱਧੇ ਦਾ ਵੱਧ ਤੋਂ ਵੱਧ ਰਸਤਾ।
ਵੱਧ ਤੋਂ ਵੱਧ ਅੱਧੇ ਘੰਟੇ ਦਾ ਰਾਹ ਨਾ, ਤੇ ਅੱਧਾ ਘੰਟਾ ਵੇਲੋ ਇੰਨਾ ਭਾਰੂ ਹੋ ਗਿਆ ਕਿ ਦੋ ਸਾਲ ਹੋ ਗਏ ਅੱਧਾ ਘੰਟਾ ਹੀ ਨਹੀਂ ਨਿਕਲਿਆ।
ਹਾਂਜੀ, ਸਰੀਰ ਨਾਲ ਠੀਕ ਠੂਕ ਨਹੀਂ।
ਬਾਬੇ ਹੁਣੇ ਇਹਨਾਂ ਨੇ ਦੱਸਿਆ ਨਾ ਕਿ ਦੋ ਸਾਲ ਹੋ ਗਏ, ਸਾਨੂੰ ਦੋ ਸਾਲ ਤੋਂ ਪਤਾ ਸੀਗਾ। ਤੇ ਸੰਗਤ ਜੀ, ਇਹ ਜਿਹੜਾ ਬਾ- ਅਹ ਵੀਰ ਆ, ਇਹਦੀ ਮਾਸੀ ਵੀ ਸਾਡੇ ਪਿੰਡ ਹੀ, ਇਸੇ ਮਰਾਣੇ ਪਿੰਡ ਹੀ ਆ। ਚਲੋ ਮੈਂ ਨਾਂ ਨਹੀਂ ਲੈਣਾ ਉਹਨਾਂ ਦਾ। ਤੇ ਸਕੀ ਮਾਸੀ ਸਾਡੇ ਪਿੰਡ ਮਰਾਣੇ ਆ, ਇਹਦੇ ਮਾ ਮਾਸੀ ਦੇ ਮੁੰਡੇ ਵੀ ਹੈਗੇ ਆ। ਸਿਰਫ ਮਿੰਟ ਇੱਕ ਦਾ ਰਾਹ ਵਾ, ਮਿੰਟ ਇੱਕ ਦਾ। ਪਰਸੋਂ ਸਾਡੇ ਲਾਗੋਂ ਦੀ, ਇੱਥੋਂ ਦੇ ਬੂਹੇ ਲਾਗੋਂ ਦੀ ਇਹਦੇ ਮਾਸੀ ਦਾ ਮੁੰਡਾ ਲੰਘਿਆ ਵੀ ਆ। ਤੇ ਵੇਖ ਲਓ, ਹਿੰਮਤ ਤੱਕ ਨਹੀਂ ਪਈ ਕਿ ਮੈਂ ਆਪਣੇ ਭਰਾ ਨੂੰ, ਕਿਉਂਕਿ ਮਾਸੀ ਦੇ ਮੁੰਡੇ, ਮਾਮੇ ਦੇ ਮੁੰਡੇ, ਭੂਆ ਦੇ ਮੁੰਡੇ ਮੁੰਡੇ ਵੀਰ ਜੀ ਵਿਆਹਾਂ ਸ਼ਾਦੀਆਂ ਦੇ ਪਕੌੜੇ ਖਾਣ ਵਾਸਤੇ ਨਹੀਂ ਇਕੱਲੇ ਹੁੰਦੇ। ਵੀ ਵਿਆਹਾਂ ਸ਼ਾਦੀਆਂ ਦੇ ਛਾਪਾਂ ਭਰਾ ਲਈ ਪਵਾ ਲੀਆਂ, ਮਾਸੀ ਨੇ ਪਵਾ ਲੀਆਂ ਜਾਂ ਭੂਆ ਨੇ ਪਵਾ ਲੀਆਂ ਜਾਂ ਮਾਮੇ ਨੇ ਪਵਾ ਲੀਆਂ। ਮਾਸੀਆਂ, ਮਾਮੇ, ਭੂਆ ਇਹ ਰਿਸ਼ਤੇਦਾਰੀਆਂ ਹੁੰਦੀਆਂ ਵਾ ਔਖੇ ਸੌਖੇ ਟਾਈਮ ਤੇ ਖੜਨ ਵਾਲੀਆਂ। ਚਲੋ ਮੈਂ ਮੰਨਦਾ ਵਾਂ ਕਿ ਕੋਈ ਕਿਸੇ ਦਾ ਪੈਸੇ ਵਜੋਂ ਨਹੀਂ ਮਦਦ ਕਰ ਸਕਦਾ, ਸੌ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਵਾ, ਪਰ ਸਰੀਰਕ ਤੌਰ ਤੇ ਦਸ ਮਿੰਟ ਆ ਕੇ ਇਹਨਾਂ ਦਾ ਹਾਲ ਤੇ ਪੁੱਛ ਸਕਦਾ ਨਾ।
ਹਾਂਜੀ।
ਬਾਬਾ, ਮੈਨੂੰ ਤੁਸੀਂ ਰੋਜ਼ ਕਹਿੰਦੇ ਹੁੰਦੇ ਸੀ ਨਾ ਵੀ ਘਰੇ ਜਾਣਾ, ਜਾਣਾ ਵਾ ਘਰੇ ਕਿ ਰਹਿਣਾ ਇੱਥੇ?
ਆਹੋ। ਨਹੀਂ, ਹੁਣ ਲੈ ਜਾਓ ਥੋੜਾ ਕੁ, ਮੁੜ ਮੁੜ ਕਾਫੀ ਚਿਰ ਹੋ ਗਿਆ ਹੁਣ, ਲੈ ਜਾਓ, ਮੁੜ ਕੇ ਫਿਰ ਲੈ ਜਾਓ, ਲੜਾਊਗਾ।
ਹੈਂ? ਪਹਿਲੇ ਇਹਨਾਂ ਰੋਜ਼ ਕਹਿੰਦੇ ਨੇ ਮੈਨੂੰ ਛੱਡਿਆ ਛੱਡਿਆ, ਇਹਨੇ ਕਹਿਣਾ ਹੀ ਕਹਿਣਾ ਮੈਨੂੰ ਛੱਡਿਆ। ਆ ਵੀਰ ਹੁਣੀ ਇੱਥੇ ਸੇਵਾ ਕਰਦੇ, ਨਹੀਂ ਤੇ ਇਹਨਾਂ ਨੂੰ ਪੁੱਛ ਲਿਓ।
ਨਾ ਨਾ, ਸਿਰਫ ਮੇਰੇ ਕੋਲ ਕੋਈ ਟੈਲੀਫੋਨ ਨੰਬਰ ਹੈਗਾ ਸੀ ਕਿਸੇ ਦਾ ਤੇ ਕੀ ਚੋ ਚੋ
ਹਾਂ। ਤੇ ਬਾਬੇ ਟੈਲੀਫੋਨ ਨੰਬਰ ਆਪਾਂ ਕੀ ਕਰਨਾ ਸੀ ਜਦੋਂ ਉਹਨਾਂ ਨੂੰ ਪਤਾ ਵੀ ਸੀ ਵੀ ਇੱਥੇ ਰਹਿੰਦੇ ਆ।
ਨਹੀਂ, ਉਹ ਚੁੱਪ ਕਰਕੇ ਲੈ ਆ ਦੱਸ।
ਨਹੀਂ ਇੰਨਾ ਕੀ ਭਾ- ਮੇਰੀ ਗੱਲ ਸੁਣਿਓ, ਇੰਨੀ ਤੁਹਾਡੀ ਕੀ ਮਜਬੂਰੀ ਸੀ ਕਿ ਤੁਹਾਡਾ ਫੋਨ ਲਾਉਣ ਦਾ ਸਮਾਂ ਵੀ ਨਹੀਂ ਮਿਲਿਆ?
ਨਹੀਂ, ਸਾਨੂੰ ਪਤਾ ਮਤਲਬ ਕਿ ਮੇਰਾ ਸਰੀਰ ਠੀਕ ਨਹੀਂ ਗਾ ਭਾਈ ਰਹਿੰਦਾ।
ਅੱਛਾ।
ਅਤੇ ਬਾਕੀ ਜਿਹੜਾ ਨਿੱਕਾ ਭਰਾ ਵਾ, ਉਹ ਕਾਰੋਬਾਰ 'ਚ ਹੀ ਮਾੜਾ ਮੋਟਾ ਕਰੀ ਜਾਂਦਾ ਅਤੇ ਰੋਟੀ ਪਾਣੀ ਚਲਾਈ ਜਾਂਦਾ ਆਪਣਾ।
ਹਾਂਜੀ। ਨਹੀਂ ਤੁਸੀਂ ਵੇਖ ਲਓ ਪੰਜ ਭਰਾ ਜੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਸੰਗਤ ਜੀ, ਇੱਕ ਨਹੀਂ ਅੱਧਾ ਪੰਜ ਭਰਾ ਵਾ ਇਹ। ਚਲੋ ਪੰਜਾਂ ਚੋਂ ਇੱਕ ਦੀ ਡੈਥ ਹੋ ਗਈ ਹੈ, ਚਾਰ ਭਰਾ ਵਾ ਤੇ ਚਵਾਂ ਚੋਂ ਇੱਕ ਮੇਰੇ ਕੋਲ ਆ ਤੇ ਤਿੰਨ ਭਰਾ ਇਹਦੇ ਤਰਨਤਾਰਨ ਰਹਿੰਦੇ ਆ। ਤੇ ਤ- ਤਿੰਨਾਂ ਭਰਾਵਾਂ ਨੇ ਕਦੀ ਵੀ ਇਹਨੂੰ ਫੋਨ ਤੱਕ ਨਹੀਂ ਲਾਇਆ। ਮਾਸੀ ਦੇ ਮੁੰਡੇ ਇੱਥੇ, ਉਹ ਵੀ ਕਦੀ ਨਹੀਂ ਆਏ, ਕਦੀ ਉਹਨਾਂ ਨੇ ਫੋਨ ਨਹੀਂ ਲਾਇਆ। ਤੇ ਬਾਬੇ ਉਹ ਵਧੀਆ ਗੱਲ ਆ ਇਹ ਦੱਸੋ।
ਨਹੀਂ, ਉਹ ਭਾਜੀ ਵੱਡਾ ਭਰਾ ਜਿਹੜਾ ਨਾ ਇਹ ਤੋਂ ਵੱਡਾ ਵਾ, ਉਹ ਵੀ ਠੀਕ ਨਹੀਂ ਗਾ ਰਹਿੰਦਾ ਹੈਗਾ।
ਹਾਂਜੀ।
ਉਹ ਵੀ ਹਾਂਜੀ ਹਾਂਜੀ।
ਬਾਬੇ ਦੋ ਸਾਲ ਹੋ ਗਏ, ਦੋ ਸਾਲ ਤੋਂ ਹੀ ਠੀਕ ਨਹੀਂ ਆ। ਚੱਲ ਇੱਕ ਅੱਧਾ ਦਿਨ ਹੋ ਗਿਆ ਬੁਖਾਰ ਚੜ ਗਿਆ ਕੋਈ ਕੰਮ।
ਨਹੀਂ, ਉਹ ਮਤਲਬ ਕਿ ਉਹ ਵੀ ਨਾ ਇਸ ਇਸੇ ਤਰ੍ਹਾਂ ਹੀ ਰਹਿੰਦਾ ਵਾ।
ਹੂੰ।
ਹਾਂਜੀ, ਤੇ ਬਸ।
ਨਹੀਂ ਬਾਬੇ, ਤੁਹਾਨੂੰ ਤੇ ਚਾਹੀਦਾ ਸੀਗਾ ਕਿਤੇ ਚਲੋ ਵੀ ਸਾਡਾ ਸਹਿਯੋਗ ਦੇਣਾ, ਪੈਸੇ ਵੱਲੋਂ ਦੀ ਨਹੀਂ ਮੈਂ ਗੱਲ ਕਰਦਾ, ਉੱਦਾਂ ਫੋਨ ਲਾ ਕੇ ਇਹਦਾ ਹਾਲ ਚਾਲ ਪੁੱਛਣਾ, ਠੀਕ ਹੈ ਜੀ, ਵੀ ਸਾਡਾ ਭਰਾ ਹੈਗਾ ਵਾ ਜਾਂ ਮਰ ਗਿਆ ਵਾ, ਦਵਾਈ ਬੂਟੀ ਚੱਲਦੀ ਆ, ਕੀ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ। ਹਾਂਜੀ।
ਚਲੋ ਇੰਨਾ ਪਾਣੀ ਹੋ ਗਿਆ ਆ ਰਿਸ਼ਤੇ ਕਿ ਫੋਨ ਲਾ- ਲਾਉਣ ਦਾ ਵੀ ਸਮਾਂ ਨਹੀਂ ਮਿਲਿਆ।
ਕੀ ਸੀ, ਇਹਦੀ ਦਿਮਾਗੀ ਹਾਲਤ ਦੇ ਕਾਰਨ
ਨੰਬਰ।
ਹੂੰ
ਉਹਨਾਂ ਨੂੰ ਉੱਥੇ ਖੜਿਆ ਸੀ ਪਹਿਲਾਂ ਤਰਨ ਤਾਰਨ ਜਿਹੜਾ, ਉੱਥੋਂ ਜਦੋਂ ਲੈ ਕੇ ਆਏ, ਸਾਨੂੰ ਨਹੀਂ ਪਤਾ ਲੱਗਾ ਕਿਹੜੇ ਵੇਲੇ ਲੈ ਕੇ ਆਏ।
ਹੂੰ ਬਾਬਾ ਜੀ, ਦੋ ਸਾਲ ਹੋ ਗਿਆ, ਇਹਨਾਂ ਨੂੰ ਪਤਾ ਸੀ ਇਹ ਮਰਾਣੇ ਆ, ਠੀਕ ਹੈ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਨਹੀਂ,
ਸਕੀ ਮਾਸੀ ਦੇ ਮੁੰਡੇ ਨੂੰ ਮੁੰਡਿਆਂ ਨੂੰ ਪਤਾ ਵਾ ਇੱਥੇ ਮਰਾਣੇ ਆ, ਤੇ ਤੁਹਾਨੂੰ ਨਾ ਪਤਾ ਹੋਊਗਾ?
ਹਾਂਜੀ।
ਉਹ ਇਸ ਕਰਕੇ ਇਹਨਾਂ ਨੂੰ ਪਤਾ ਸੀ ਵੀ ਚਲੋ ਇਹਦੀ ਦਿਮਾਗੀ ਹਾਲਤ ਜੀ ਜ਼ਿਆਦਾ ਖਰਾਬ ਆ, ਆਂਦੇ ਉੱਥੇ ਡੇਰੇ ਸਹੀ ਹੋ ਜਾਂਦੀ ਹੈ।
ਮੈਂ ਮੰਨਦਾ ਵਾਂ ਕਿ ਮੈਂ ਭਾਜੀ ਤੁਹਾਡੀ ਗੱਲ ਹਰ ਕਿਸੇ ਗੱਲ ਨਾਲ ਮੈਂ ਸਹਿਮਤ ਹਾਂ ਕਿ ਦਿਮਾਗੀ ਹਾਲਤ ਇਹਦੀ ਸਹੀ ਨਹੀਂ ਆ, ਠੀਕ ਆ,
ਇਸ ਕਰਕੇ
ਹਾਂਜੀ।
ਪਰ ਆਪਣੀਆਂ ਤੇ ਹਾਲਤਾਂ ਸਹੀ ਆ ਨਾ।
ਨਹੀਂ, ਅਸੀਂ ਤੇ ਇਹਨਾਂ ਨੂੰ
ਜੇਕਰ ਬੱਚੇ ਦਾ ਸਰੀਰ ਸਹੀ ਨਹੀਂ ਆ, ਦਿਮਾਗ ਸਹੀ ਨਹੀਂ ਆ, ਤੇ ਕੀ ਉਹਦੀ ਮਾਂ ਜਾਂ ਕੀ ਉਹਦਾ ਪਿਓ ਜਾਂ ਕੀ ਉਹਦੇ ਭਰਾ ਉਹਦੀ ਵਾਈਸ ਹੋਈ ਨਹੀਂ ਲੈਂਦੇ?
ਨਹੀਂ ਨਹੀਂ।
ਨਹੀਂ, ਅਸੀਂ ਤੇ ਇਹਨੂੰ ਪੱਕਾ ਤਾਂ ਨਹੀਂ ਘੱਲਿਆ ਸੀ ਵੀ ਜੇ ਪੱਕਾ ਹੀ ਚਲੇ ਜਾਏ, ਅਸੀਂ ਨਹੀਂ ਰੱਖ ਸਕਦੇ।
ਤੇ ਬਾਬੇ ਪੱਕਾ ਹੀ ਆ, ਜਦੋਂ ਦੋ ਸਾਲ ਤੋਂ ਸਾਨੂੰ ਪਤਾ ਨਹੀਂ ਆ ਵੀ ਇਹਦਾ ਅੱਗਾ ਕੀ ਆ, ਪਿੱਛਾ ਕੀ ਆ, ਦੋ ਸਾਲ ਤੋਂ ਤੇ ਇੱਕ ਦਿਨ ਵੀ ਫੋਨ, ਮੇਰੀ ਗੱਲ ਸੁਣ ਲਓ, ਤੁਸੀਂ ਕਹਿੰਦੇ ਪੱਕਾ ਨਹੀਂ ਘੱਲਿਆ, ਫਿਰ ਤੇ ਤੁਹਾਨੂੰ ਸਗੋਂ ਅ, ਫ- ਰੋਜ਼ ਫੋਨ ਲਾ ਕੇ ਪਤਾ ਲੈਣਾ ਚਾਹੀਦਾ ਵਾ ਵੀ ਸਾਡਾ ਭਰਾ ਵਾ, ਅਸੀਂ ਪੱਕਾ ਨਹੀਂ ਘੱਲਿਆ ਸੀ ਤੇ ਜਿੱਦਣ ਠੀਕ ਹੋ ਗਿਆ ਉਦਣ ਅਸੀਂ ਇਹਨੂੰ ਲੈ ਆਉਣਾ, ਹਨਾ?
ਨਹੀਂ ਤੁਸੀਂ
ਵੀ ਤੁਸੀਂ ਕਦੀ ਫੋਨ ਲਾ ਕੇ ਪੁੱਛਿਆ ਵੀ ਵੀਰੇ ਠੀਕ ਹੋ ਗਿਆ ਕਿ ਨਹੀਂ ਹੋਇਆ?
ਫੋਨ ਸਾਡੇ ਕੋਲ ਨੰਬਰ ਨਹੀਂ ਨਾ ਹੈਗਾ ਸੀ ਭਾਜੀ।
ਸਾਡੇ ਕੋਲ ਨੰਬਰ ਨੰਬਰ ਨਹੀਂ ਗਾ, ਨੰਬਰ ਨੰਬਰ ਲਿਆ ਨਹੀਂ ਗਾ।
ਬਾਬੇ ਕਿਉਂ ਨਹੀਂ ਨੰਬਰ? ਤੁਸੀਂ ਜਿੱਥੋਂ ਮਰਜ਼ੀ, ਤੁਹਾਡੀ ਮਾਸੀ ਦਾ ਮੁੰਡਾ ਇੱਥੇ ਆ, ਮਾਸੀ ਤੁਹਾਡੀ ਇੱਥੇ ਆ।
ਅਸੀਂ ਆਏ ਵੀਹ ਸਾਲ ਬਾਅਦ ਆਏ ਜੇ ਮਾਸੀ ਕੋਲ ਆਪਣੇ ਵੀਹ ਸਾਲ ਬਾਅਦ।
ਹਾਂਜੀ। ਹਾਂਜੀ, ਮੰਨਦਾ ਮੈਂ ਵੀਹ ਸਾਲ ਬਾਅਦ ਆਇਆ, ਪਰ ਨੰਬਰ ਤੇ ਲੈ ਹੀ ਸਕਦੇ ਨਾ ਮਾਸੀ ਤੋਂ।
ਮੈਂ ਤਾਂ ਕਦੀ ਆਏ ਨਹੀਂ ਇੱਥੇ ਪਿੰਡ ਦੇ, ਮੈਂ ਵੀ ਪਹਿਲੀ ਵਾਰ ਆਇਆ।
ਇਹ ਤੇ ਵੀਰ ਹੁਣ ਫਿਰ ਉਹ ਤੇ ਤੁਸੀਂ ਕਹਿੰਦੇ ਨੇ ਵਰਕਾ ਹੀ ਪਾੜਨ ਵਾਲੀ ਗੱਲ ਹੋ ਗਈ।
ਹਾਂਜੀ।
ਨਹੀਂ ਨਹੀਂ, ਮੈਂ ਤਾਂ ਪਿੰਡ 'ਚ ਪਹਿਲੀ ਵਾਰ ਆਇਆ ਵਾਂ।
ਨਹੀਂ, ਇਹ ਕਦੀ ਆਇਆ, ਪਹਿਲੀ ਵਾਰ ਆਇਆ।
ਮੈਂ ਤੁਹਾਡੀ ਗੱਲ ਨਹੀਂ ਵੀਰ ਜੀ ਕਰਦਾ, ਮੈਂ ਇਹਨਾਂ ਦੀ ਗੱਲ ਕਰਦਾ ਵਾਂ, ਠੀਕ ਹੈ ਜੀ, ਕਿ ਮਾਸੀ ਸਗੀ ਮਾਸੀ ਮਰਾਣੇ ਹੋਵੇ ਤੇ ਮਾਸੀ ਤੋਂ ਕਿਸੇ ਤੋਂ, ਮਾਸੀ ਦੇ ਮੁੰਡਿਆਂ ਤੋਂ ਨੰਬਰ ਮੇਰਾ ਹੈਗਾ ਵਾ, ਆਂਢੀਆਂ ਗੁਆਂਢੀਆਂ ਤੋਂ ਮੇਰਾ ਨੰਬਰ ਹੈਗਾ ਵਾ।
ਹਾਂਜੀ, ਮੈਂ ਵੀ। ਹਾਂਜੀ। ਹਾਂਜੀ।
ਇਹ ਵੀਰ ਜਿੱਥੇ ਇੱਥੇ ਸੇਵਾ ਕਰਦਾ, ਉਹ ਤੁਹਾਡੀ ਮਾਸੀ ਦੇ ਘਰ ਦੇ ਨਾਲ ਹੀ ਘਰ ਆ ਉਹਦਾ।
ਹਾਂਜੀ।
ਜੇ ਨੰਬਰ ਲੈਣਾ ਬਹੁਤੀ ਗੱਲ ਆ ਕਿ ਦੂਰ ਤੇ ਹੈਗਾ ਹੀ ਨਹੀਂ ਆ, ਜਾਂ ਤਾਂ ਇਹ ਅਮਰੀਕਾ ਕੈਨੇਡਾ ਰਹਿੰਦੇ ਆ ਵੀ ਨ- ਨੰਬਰ ਲੈਣਾ ਵੀ ਬੜੀ ਦੂਰ ਦੀ ਗੱਲ ਆ, ਅੱਧੇ ਘੰਟੇ ਦਾ ਰਾਹ, ਬੰਦਾ ਆਪ ਵੀ ਆ ਸਕਦਾ।
ਹਾਂਜੀ। ਹਾਂਜੀ।
ਦੁੱਖ ਪਤਾ ਕੀ ਆ? ਦੁੱਖ ਇਹ ਆ ਕਿ ਜਦੋਂ ਇਹ ਮੈਨੂੰ ਫੋਨ, ਇਹ ਮੈਨੂੰ ਕਹਿੰਦੇ ਆ ਨਾ, ਜਦੋਂ ਮੈਂ ਪਰਲੇ ਬੰਨੇ ਜਾਂਦਾ ਵਾਂ ਕਿ ਵੀਰ ਆ- ਅਸੀਂ ਘਰੇ ਜਾਣਾ ਵਾ, ਸਾ- ਸਾਨੂੰ ਘਰੇ ਛੱਡਿਆ, ਤੇ ਦੁੱਖ ਲੱਗਦਾ ਯਾਰ ਘਰ ਦੇ ਤੇ ਵਾਈਸ ਹੋਈ ਤੱਕ ਨਹੀਂ ਲੈਂਦੇ ਤੇ ਘਰੇ ਕਿੱਥੇ ਛੱਡਿਆ ਵਾ।
ਹਾਂਜੀ। ਹਾਂਜੀ। ਹਾਂ। ਹਾਂਜੀ, ਉਹਦੀ ਗੱਲ ਠੀਕ।
ਚੱਕਰ ਪਤਾ ਕੀ ਹੈ ਜੀ, ਘਰੇ ਮੰਨਿਆ ਇਹਨੂੰ ਲੈ ਜਾਂਦੇ ਸੀ, ਇਹਨੇ ਨਹਾਉਣਾ ਧੋਣਾ ਬਿਲਕੁਲ ਨਹੀਂ, ਦਿਮਾਗੀ ਹਾਲਤ, ਇਹਨੇ ਥੁੱਕੀ ਜਾਣਾ ਤੇ ਬਸ ਕਰੀ ਜਾਣਾ।
ਹੂੰ ਹੂੰ ਮੈਂ ਬਾਬੇ ਉਹ ਖੜਨ ਵਾਸਤੇ ਤੁਹਾਨੂੰ ਕਿੱਦਣ ਗਿਆ?
ਨਹੀਂ ਨਹੀਂ, ਉਹ ਹਾਂਜੀ।
ਖੜਨੇ ਦੀ ਗੱਲ ਕੋਈ ਭਾਵੇਂ ਹੁਣੇ ਚੱਲ ਜਾਈਏ।
ਲੈ ਕੇ ਜਾਣ ਵਾਸਤੇ ਤੁਹਾਨੂੰ ਮੈਂ ਕਿੱਦਣ ਕਿਹਾ? ਮੈਂ ਤੁਹਾਨੂੰ ਇਹ ਗੱਲ ਕਹਿਣਾ ਵਾ ਕਿ ਤੁਸੀਂ ਕਮ ਸੇ ਕਮ ਇੱਥੇ ਤੇ ਇਹਦਾ ਪਤਾ ਲੈ ਹੀ ਸਕਦੇ ਜੇ, ਕੋਈ ਫੋਨ ਫਾਨ ਤੇ ਲਾ ਹੀ ਸਕਦੇ ਜੇ।
ਹਾਂਜੀ, ਉਹ ਤੇ। ਹਾਂਜੀ।
ਆ ਸਾਡੇ ਕੋਲੋਂ ਕੱਲ ਇੱਕ ਭੈਣ ਗਈ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਆਪਾਂ ਭਰਾ ਵਾਂ ਸ- ਹਨਾ, ਆਪਾਂ ਪੰਜਾਬੀ ਆ, ਪਰ ਆਪਣੇ ਖੂਨ ਸਫੇਦ ਹੋ ਗਿਆ।
ਠੀਕ। ਹਾਂਜੀ।
ਕੱਲ ਇੱਕ ਸਾਡੇ ਕੋਲੋਂ ਭੈਣ ਗਈ ਆ, ਪੰਦਰਾਂ ਸੌ ਕਿਲੋਮੀਟਰ ਦੂਰੋਂ ਉਹਦੇ ਭਰਾ ਨੂੰ ਪਤਾ ਲੱਗਾ, ਤਿੰਨ ਦਿਨ ਹੋ ਗਏ ਪਤਾ ਲੱਗੇ ਨੂੰ, ਤੇ ਉਦੋਂ ਦਾ ਟ੍ਰੇਨ ਤੇ ਚੜਿਆ, ਕੱਲ ਆਣ ਕੇ ਇਹਨੂੰ ਲੈ ਗਿਆ।
ਠੀਕ। ਹਾਂ।
ਤੇ ਤੁਸੀਂ ਪ- ਪੰਦਰਾਂ ਮਿੰਟਾਂ ਦਾ ਰਾਹ ਵਾ ਤੇ ਤੁਸੀਂ ਅਜੇ ਤਾਈਂ ਦੋ ਸਾਲ ਹੋ ਗਏ ਤੁਸੀਂ ਉਹ ਆਏ ਨਹੀਂ ਮਿਲਣ।
ਹਾਂਜੀ।
ਦੱਸੋ ਫਿਰ ਉਹ ਯੂਪੀ ਬਿਹਾਰ ਵਾਲਾ ਚੰਗਾ ਤੇ ਜਾਂ ਆਪਾਂ ਚੰਗੇ ਆ?
ਨਹੀਂ, ਤੁਹਾਡੀ ਗੱਲ ਨਾਲ ਸਹਿਮਤ ਹੈ, ਪਰ ਸਾਨੂੰ ਪਤਾ ਹੀ ਨਹੀਂ ਵੀ ਇੱਥੇ ਹੈਗਾ ਵਾ ਡੇਰਾ ਵਾ। ਹੁਣ ਇਹਨਾਂ ਨੂੰ ਨਾਲ ਲੈ ਕੇ ਫੇਰ ਅਸੀਂ ਆਏ ਇੱਧਰੋਂ।
ਅੱਜ ਕਿੱਦਾਂ ਪਤਾ ਲੱਗਿਆ ਵੀ ਅੱਜ ਕਿੱਦਾਂ ਪਤਾ ਲੱਗਿਆ ਵੀ ਇੱਥੇ ਹੈਗਾ?
ਅਸੀਂ ਤੇ ਮਹੀਨਾ ਹੋ ਗਿਆ ਪ੍ਰੋਗਰਾਮ ਬਣਾਉਂਦੇ ਵੀ ਇੱਕ ਵਾਰੀ ਹੋ ਆਈਏ ਇੱਥੇ, ਮਿਲ ਕੇ ਤੇ ਆਈਏ ਉਹਨੂੰ ਇੱਕ ਵਾਰੀ।
ਇਹ ਆਉਣ ਦਾ ਵੀ ਵੇਖ ਕੇ ਆਈਏ ਤੇ ਪਤਾ ਲੱਗੇ
ਮੈਂ ਇਹਨਾਂ ਨੂੰ ਆਖਿਆ ਲਾਗੇ ਹੀ ਹੈ ਆਸ਼ਰਮ ਦਾ ਪੁੱਛਦੀ।
ਇਹ
ਸਾਨੂੰ ਵੀ।
ਨਹੀਂ ਬਾਬੇ, ਗੱਲ ਪਤਾ ਕੀ ਆ, ਪਤਾ ਸੀਗਾ ਮਾਸੀ ਸਗੀ ਮਾਸੀ ਮਰਾਣੇ ਆ, ਮਾਸੀ ਦੇ ਮੁੰਡਿਆਂ ਨੂੰ ਪਤਾ ਵਾ, ਠੀਕ ਆ, ਸਾਰਿਆਂ ਨੂੰ ਪਤਾ ਵਾ।
ਸਹੀ ਨਹੀਂ ਰਹੇ ਇਸ ਕਰਕੇ
ਵੀਰ ਹੁਣ ਨਹੀਂ ਆਪ ਕਹਿਣ ਡਿਆ ਵੀ ਦੋ ਸਾਲ ਤੋਂ ਇੱਥੇ ਆ ਵੀਰ, ਠੀਕ ਹੈ ਜੀ।
ਹਾਂਜੀ।
ਜੇ ਪਤਾ ਵਾ ਤੇ ਤਾਂ ਹੀ ਪਤਾ ਲੱਗਾ ਵੀ ਇਹਨਾਂ ਨੂੰ ਦੋ ਸਾਲ ਤੋਂ ਇੱਥੇ ਆ, ਨਹੀਂ ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਦਾ?
ਹਾਂਜੀ।
ਨਹੀਂ ਤੇ ਇਹਨਾਂ ਪੁੱਛਣਾ ਵੀਰ ਜੀ ਕਦੋਂ ਤੁਸੀਂ ਲੈ ਕੇ ਆਏ ਜੇ ਇਹਨੂੰ।
ਹਾਂਜੀ ਹਾਂਜੀ।
ਤਰਨ ਤਾਰਨ ਕਿੱਥੇ ਕੁ ਰਹਿੰਦੇ ਬਾਬੇ ਤੁਸੀਂ?
ਅਸੀਂ ਗੁਰ ਕੇ ਖੂਹ ਦੇ ਲਾਗੇ, ਗੁਰ ਕੇ ਖੂਹ ਦੇ ਨਾਲ ਹੀ ਸਾਡਾ।
ਅੱਛਾ, ਗੁਰੂ ਕੇ ਖੂਹ ਦੇ ਲਾਗੇ। ਤੇ ਕੀ ਕੰਮ ਕੀ ਕਰਦੇ ਤੁਸੀਂ?
ਅਸੀਂ ਮਿਸਤਰੀ ਦਾ ਕੰਮ ਕਰੀਦਾ।
ਅੱਛਾ, ਤੇ ਇਹ ਵੀਰ ਕਦੋਂ ਦਾ ਇਦਾਂ ਢਿੱਲਾ ਆ?
ਹਾਂਜੀ। ਇਹਨੂੰ ਹੋ ਗਏ ਤੀਹ ਕੁ ਸਾਲ ਹੋ ਹੀ ਗਏ ਆ।
ਤੀਹਾਂ ਸਾਲਾਂ ਤੋਂ ਇਦਾਂ ਵਾ?
ਨਹੀਂ, ਪੰਜ ਸਾਲ ਮੈਂ ਨਾ ਸਾਈਕਲਾਂ ਦੀ ਦੁਕਾਨ ਪਾਈ ਸੀ,
ਹਾਂਜੀ, ਇਹ
ਅੱਛਾ।
ਉੱਥੇ ਕਿਸੇ ਨੇ ਮੈਨੂੰ ਕੋਈ ਕੁਛ ਦੇ ਦਿੱਤਾ ਤੇ ਉਦੋਂ ਦਾ ਮੈਂ ਢਿੱਲਾ ਜਿਹਾ ਰਹਿੰਦਾ।
ਅੱਛਾ।
ਮੁੜ ਕੇ ਉਹ
ਪੰਜ ਸਾਲ ਹੋ ਗਏ, ਠੀਕ ਨੇ।
ਠੀਕ ਆ।
ਇਹ ਭਾਜੀ
ਪਹਿਲਾਂ ਪਹਿਲਾਂ ਮੈਂ ਪ- ਇਹ- ਇਹਨਾਂ ਇਹਨਾਂ
ਹਾਂਜੀ।
ਕੱਲਾ ਘਰ
ਇਹਨਾਂ
ਇਹ ਹੌਲੀ
ਦਾ ਪਰਿਵਾਰ ਨਹੀਂ, ਘਰ ਦਾ
ਕੰਮ ਕਰਦਾ ਰਿਹਾ ਸੀ ਭਰਾ ਦੇ ਨਾਲ।
ਹੌਲੀ ਹੌਲੀ
ਪਰਿਵਾਰ ਨਹੀਂ, ਗਲੀ ਸਾਰੀ ਪਰੇਸ਼ਾਨ ਤੀ ਇਹ ਤੋਂ।
ਇਹ ਹੌਲੀ ਹੌਲੀ ਨਾ।
ਇਹ
ਇਹ ਤੋਂ
ਹਾਂਜੀ।
ਗਲੀ ਦੇ ਵਿੱਚ ਹੀ ਇਹਨੇ ਥੁੱਕੀ ਜਾਣਾ ਤੇ ਕੋਈ ਕੱਪੜਾ ਨਹੀਂ ਪਾਉਣਾ ਤੇ ਬੁਰੀ ਹਾਲਤ।
ਪਤਾ ਵਾ, ਇੱਥੇ ਵੀ ਜ਼ਿਆਦਾ ਥੱਲੇ ਬੈਠਾ ਰਹਿੰਦਾ, ਮਿੱਟੀ ਬਹੁਤ ਖਾਂਦਾ ਸੀ।
ਹਾਂਜੀ, ਮਿੱਟੀ ਮੁੱਟੀ।
ਇਹਨੂੰ
ਹਾਂਜੀ।
ਠੀਕ।
ਬੜਾ ਜਿਹੜੀ ਕਿਹਾ ਵੀ ਨਹਾ ਲਾ, ਨਹਾ ਧੋ ਕੇ ਰਹਿ ਤੇ ਤੈਨੂੰ ਖਾਣ ਪੀਣ ਦੀ ਕਿਹੜੀ ਕਮੀ ਕੋਈ ਜਾਂ ਕਿਸ ਤਰ੍ਹਾਂ,
ਇਹ ਜਿੱਥੇ ਕਿਤੇ ਗੰਦ
ਹੂੰ।
ਪਰ ਇਹਨੇ ਕਿਸੇ ਦੀ ਕੋਈ ਗੱਲ ਨਹੀਂ ਮੰਨੀ।
ਗੁੰਦ ਉੱਥੇ ਬੈਠੇ ਰਹਿਣਾ।
ਇਹ ਜੋ ਹਾਲਤ ਰਿਹਾ ਸਾਧੂਆਂ ਵਾਲਾ ਰਿਹਾ ਇਹਦਾ, ਫਕੀਰ ਵਾਲਾ ਰਿਹਾ ਇਹਦਾ।
ਹੂੰ।
ਸਿਰਫ ਇੰਨਾ ਹੀ ਜੇ ਸਹੀ ਰਹਿੰਦਾ, ਨਾ ਨਹਾਉਂਦਾ ਧੋਂਦਾ ਤੇ ਫੇਰ ਤਾਂ ਗੱਲ ਹੀ ਕੋਈ ਨਹੀਂ ਇਹਦੀ।
ਤੇ ਜਿਹੜੀ ਉਹ ਜਿਹੜੀ ਉਹ ਤਰਨ ਤਾਰਨ ਵਾਲੀ ਸੰਸਥਾ ਸੀ, ਉਹਨਾਂ ਚ ਕੋਲ ਕਿੰਨਾ ਕੁ ਚਿਰ ਰਿਹਾ ਇਹ?
ਉਹਨਾਂ ਕੋਲ ਵੱਧ ਤੋਂ ਵੱਧ ਪੰਦਰਾਂ ਵੀਹ ਦਿਨ ਹੀ ਰਿਹਾ, ਥੋੜ੍ਹੇ ਜਿਹੇ ਨਹੀਂ ਰਿਹਾ।
ਹੂੰ। ਉਹ ਤਿੰਨ ਚਾਰ ਭਗਤ ਮੇਰੇ ਕੋਲ ਛੱਡ ਗਿਆ, ਇੱਕ ਦੀ ਤੇ ਡੈਥ ਹੋ ਗਈ ਸੀ, ਤੇ ਇਹ ਮੇਰੇ ਕੋਲ ਦੋ ਸਾਲ ਤੋਂ ਉੱਤੇ ਹੋ ਗਿਆ ਮੇਰੇ ਕੋਲ ਇਹ।
ਹਾਂ ਹਾਂਜੀ।
ਮੇਰੇ ਹਿਸਾਬ ਨਾਲ ਇਹਨਾਂ ਕੁ ਦਿਨਾਂ 'ਚ ਛੱਡ ਕੇ ਗਿਆ ਸੀ ਇਹ।
ਠੀਕ ਹੈ।
ਉਹ
ਹਾਂਜੀ ਹਾਂਜੀ, ਆ ਗਰਮੀਆਂ 'ਚ।
ਠੀਕ ਹਾਂ।
ਉਹ ਜਿਹੜੇ ਸੀ ਨਾ ਚੁੱਪ ਕਰਕੇ ਮੈਨੂੰ ਲੈ ਆਏ ਇੱਥੇ, ਦੱਸ ਕੇ ਨਹੀਂ ਲਿਆਂਦਾ ਘਰ।
ਅੱਛਾ, ਕਿੱਥੋਂ ਲੈ ਕਿੱਥੋਂ ਲੈ ਕੇ ਆਏ
ਲੈ ਕੇ ਚੁੱਪ ਕਰਕੇ
ਉੱਥੋਂ ਹੀ ਉੱਥੋਂ ਹੀ ਡੇਰੇ ਚੋਂ ਚੁੱਪ ਕਰਕੇ ਲੈਣ ਤਾ ਇੱਥੇ,
ਸੀ? ਡੇਰੇ 'ਚੋਂ।
ਹਾਂ,
ਘਰ ਨਹੀਂ ਨਾ ਦੱਸਿਆ, ਬਾਹਰੇ ਬਾਹਰ ਲੈਣ ਤਾ।
ਹੂੰ।
ਬਾਹਰੇ ਬਾਹਰ ਹੀ ਲੈ।
ਮੈਂ ਲਾਉਣਾ ਤੈਨੂੰ ਫੋਨ, ਦਸਾਂ ਮਿੰਟਾਂ ਤੇ ਲਾਉਣਾ ਵਾ। ਹਾਂ। ਅੱਛਾ।
ਉਹ ਦੱਸਿਆ ਨਹੀਂ ਸੀ ਉਹਨੇ ਤੇ ਉਹ
ਤੇ ਦੂਜੇ ਦੂਜੇ ਭਰਾ ਇਹਦੇ ਕੀ ਕੰਮ ਕਰਦੇ ਆ?
ਉਹ ਵੀ ਮਿਸਤਰੀ ਦਾ ਕਰਦੇ ਸੀ ਕੰਮ। ਇੱਕ ਤਾਂ ਹਕੀਮ ਆ, ਮਾੜਾ ਮੋਟਾ ਕੰਮ
ਹੂੰ।
ਇੱਕ ਪੂਰਾ ਹੋ ਗਿਆ
ਕਰਦਾ ਹਕੀਮ, ਤੇ ਇੱਕ ਪੂਰਾ ਹੋ ਗਿਆ ਸੀ।
ਅੱਛਾ।
ਤੇ ਇੱਕ
ਅੱਛਾ, ਤੇ ਇਹ ਤੀਹ ਸਾਲ ਤੋਂ ਜੇ ਇਦਾਂ ਵਾ ਤੇ ਇਹਨੂੰ ਸਾਂਭਦਾ ਕੌਣ ਸੀਗਾ ਉਦੋਂ ਦਾ?
ਉਦੋਂ ਤੇ ਮਾਤਾ ਠੀਕ ਸੀ, ਤਿੰਨ ਕੁ ਸਾਲ ਹੋ ਗਏ ਪੂਰੀ ਹੋਈ ਨੂੰ।
ਹੂੰ।
ਉਹ ਸਾਂਭਦੀ ਸੁੰਭਦੀ ਸੀ।
ਨਹੀਂ ਭਰਾ, ਹੁਣ ਆਪਾਂ
ਮਾਰੇ ਸਾਹਮਣੇ।
ਤੇ
ਭਰਾ ਵਾਂ, ਜੇ ਮਾਤਾ ਪੂਰੀ ਹੋ ਗਈ ਤੇ ਇਹਦਾ ਮਤਲਬ ਆਪਾਂ ਆਸ਼ਰਮ 'ਚ ਛੱਡ ਦੇਣਾ, ਇਹ ਦੱਸੋ।
ਨਹੀਂ ਛੱਡਿਆ ਭਾਜੀ ਅਸੀਂ,
ਨਹੀਂ, ਉਹ ਤੇ ਗੱਲ ਛੱਡਿਆ ਤੇ
ਬਾਬੇ ਛੱਡਿਆ ਹੀ ਆ
ਇਹ ਵੀ ਪੱਕਾ ਨਹੀਂ ਛੱਡਿਆ ਅਸੀਂ।
ਹਾਂਜੀ।
ਕਿੱਥੇ ਪੱਕਾ ਨੀ ਬਾਬੇ, ਹੁਣ ਕਿਹੋ ਜਿਹੀਆਂ ਗੱਲਾਂ ਕਰਦੇ ਜੇ?
ਤੁਹਾਡੀ ਗੱਲ ਨਹੀਂ ਸਮਝਦੇ ਤੁਸੀਂ।
ਪੱਕਾ ਪੱਕਾ ਛੱਡਣ ਇਹ ਜੇ- ਜਿਨ੍ਹਾਂ ਦੇ ਨਹੀਂ ਨਾ ਹੁੰਦੇ ਉਹਨਾਂ ਨੂੰ ਸਬਰ ਹੁੰਦਾ ਵਾ, ਪਰ ਇਹ ਜਿਨ੍ਹਾਂ ਦੇ ਇਹ ਤਾਂ ਆਪਾਂ ਮਰਿਆ ਤੋਂ ਵੀ ਗਾਂਹ ਦੀ ਗੱਲ ਹੋ ਗਈ ਵੀ ਹੁੰਦਿਆਂ ਸੁੰਦਿਆਂ ਵੀ ਇਹਨੂੰ ਦਵਾਈ ਨਹੀਂ ਲਈ ਦੀ।
ਜਦੋਂ ਅਸੀਂ ਤਾਂ ਸਿੱਧਾ ਵੀ ਨਹੀਂ ਨਹੀਂ ਨਹੀਂ, ਇਹ ਤਾਂ ਸਿਰਫ ਜੇ ਸੰਸਥਾ ਸੀ ਨਾ, ਸੰਸਥਾ ਜਿੱਥੇ ਗੱਲ ਲੈ ਖੜਿਆ ਸੀ, ਕਹਿੰਦੇ ਵੀ ਇਹਨੂੰ ਦੋ ਚਾਰ ਦਿਨ ਰੱਖਦੇ ਅਸੀਂ, ਸਹੀ ਹੋ ਜਾਊਗਾ ਤੇ ਫਿਰ ਅਸੀਂ ਛੱਡ ਦਿਆਂਗੇ।
ਹੂੰ। ਅੱਛਾ, ਨਹੀਂ ਚਲੋ ਹੁਣ ਪਤਾ ਲੱਗਿਆ ਫਿਰ ਹੁਣ ਲੈ ਜਾਓ।
ਤੇ ਹੁਣ ਚੱਲੋ ਨਾਲ ਲੈ ਜਾਂਦੇ, ਹੁਣੇ ਲੈ ਜਾਂਦੇ।
ਹੈਂ? ਹਾਂ, ਪਰ ਇਹ ਨਾ ਹੋਵੇ ਕਿ ਕੱਲ ਨੂੰ ਤੇ, ਤੇ, ਅਹ, ਪਤਾ ਲੱਗੇ ਵੀ ਇਹ ਤੇ ਫਿਰ ਸੜਕਾਂ ਤੇ ਰੋਲਣ ਡਿਆ।
ਇਹੀ ਤਾਂ ਇਹਦੀ ਹੁਣ ਪ੍ਰੋਬਲਮ ਹੈ ਨਾ ਸਾਰੀ ਪ੍ਰੋਬਲਮ ਇਹੀ, ਹੋਰ ਤਾਂ ਕੋਈ ਗੱਲ ਨਹੀਂ ਹੈਗੀ।
ਹੂੰ। ਉਹੀ ਆ ਕਿ
ਪ੍ਰੋਬਲਮ ਰੱਖਣ ਦੀ ਕਰੋ।
ਨਹੀਂ ਰੋਲਣਾ ਕੀ ਆ, ਮੈਂ ਸਗੋਂ ਦੁਕਾਨ ਪਾ ਕੇ ਬਹਿ ਜਾਣਾ ਸੀ, ਮੇਰੇ ਕੋਲ ਬੈਠਾ ਨਹੀਂ ਜਾਂਦਾ ਹੁਣ।
ਇਹਨੂੰ ਇੱਕ ਜਾਣਾ ਨਹੀਂ, ਸਾਰਾ ਪਰਿਵਾਰ ਹੀ ਕਹਿੰਦਾ ਵੀ ਨਹਾ ਕੇ ਰਿਹਾ ਕਰ ਘਰੇ, ਰੋਟੀ ਪਾਣੀ ਤੈਨੂੰ ਮਿਲਣ ਦਿਆ ਵਾ, ਤੈਨੂੰ ਕਿਹੜੀ ਕ- ਕਮੀ, ਕਿਹੜੀ ਚੀਜ਼ ਦੀ ਕਮੀ ਜਾਂ ਰਹਿਣ ਦੀ ਕਮੀ?
ਹਾਂ।
ਬਾਬੇ ਸਾਨੂੰ ਪਤਾ ਵਾ ਕਿ ਕਈਆਂ ਦੀਆਂ ਮਜਬੂਰੀਆਂ ਹੁੰਦੀਆਂ ਬੰਦਿਆਂ ਦੀਆਂ, ਹਨਾ, ਪਰ ਇੰਨੀਆਂ ਵੀ ਕੀ ਮਜਬੂਰੀਆਂ ਕਿ ਯਾਰ ਭਰਾ ਨੂੰ ਸਾਂਭਣ ਤੇ ਤਿੰਨ ਭਰਾ ਹੈਗੇ, ਤਿੰਨ ਭਰਾ ਇੱਕ ਭਰਾ ਨੂੰ ਨਹੀਂ ਸਾਂਭ ਸਕਦੇ।
ਕਮਰਾ ਵੀ ਇਹਦੇ ਕੋਲ ਇੱਕ। ਇਹ ਤੇ ਹੁਣ ਤੇ ਚਲੋ
ਆ ਇੱਥੇ ਇੱਥੇ
ਇਹ ਮੰਨ ਲਓ ਬਾਬਾ ਜੀ, ਇਹ ਨਹੀਂ ਨਹਾਉਂਦਾ, ਤੁਸੀਂ ਦਸ ਦਸ ਮਿੰਟ ਲਾ ਕੇ ਆਪਾਂ ਨਵਾ ਸਕਦੇ ਇਹਨੂੰ।
ਉਹ ਭਾਜੀ ਇਹ ਨਵਾਉਂਦਾ ਹੀ ਨਹੀਂ ਹੈ, ਪਤਾ ਨੀ ਕਿੰਨੇ ਜਾਣੇ ਇਹਨੂੰ
ਤੇ ਨਹੀਂ ਨਹਾਉਂਦਾ,
ਕਿਉਂ ਨਹੀਂ
ਫੜ ਕੇ।
ਆਪਾਂ ਨਵਾ ਸਕਦੇ।
ਬਾਬੇ, ਇੱਥੇ ਸੱਠ ਜਾਣੇ ਆ, ਸੱਠਾਂ 'ਚ ਕੋਈ ਵੀ ਨਹੀਂ ਨਹਾਉਂਦਾ। ਸੱਠ ਜਾਣਿਆਂ 'ਚੋਂ ਕੋਈ ਵੀ ਨਹੀਂ ਨਹਾਉਂਦਾ।
ਨਹਾਉਣਾ ਵਾ ਇਹਦਾ ਆਪਾਂ ਨਹਾਉਣਾ।
ਇਹ ਵੀਰ ਤੇ ਇੱਕ ਦੂਜਾ ਵੀਰ, ਇਹ ਦੋਵੇਂ ਆ, ਉਹਨਾਂ ਨੂੰ ਫੜ ਫੜ ਕੇ ਨਵਾਉਂਦੇ ਆ।
ਭਾਜੀ ਨਵਾ ਵੀ ਦਈਏ ਨਾ, ਪੰਜ ਸੱਤ ਦਿਨ ਤੋਂ ਵੱਧ ਇਹਦੀ ਇਹੋ ਜਿਹੀ ਹਾਲਤ ਰਹਿਣੀ, ਤੋਂ ਬਾਅਦ ਫਿਰ ਇਹਨੇ ਫਕੀਰ ਬਣ ਜਾਣਾ।
ਇਹ ਤੇ ਆ ਕੱਪੜੇ ਮਸਾਂ ਪਵਾਈ ਦੇ ਸੀ।
ਪੰਜ ਸੱਤ ਦਿਨ ਥੋੜੇ ਹੁੰਦੇ ਨਹਾਤਿਆਂ ਨੂੰ।
ਪੰਜ ਸੱਤ ਦਿਨ ਤੋਂ ਨਹੀਂ ਵੀਰ, ਪੰਜ ਸੱਤ ਦਿਨਾਂ ਬਾਅਦ ਤੁਹਾਡੀ ਵੀ ਇਹੋ ਜਿਹੀ ਹਾਲਤ ਬਣ ਜਾਣੀ ਜੇ ਤੁਸੀਂ ਨਾ ਨਹਾਓ ਤਾਂ।
ਅਸੀਂ ਤੇ ਮਸਾਂ ਇਹਦੇ ਕੋਲ।
ਤਾਂ ਸਾਧੂ ਵਾਲਾ ਕੰਮ, ਸਾਧੂ ਵਾਲਾ ਕੰਮ ਹੈ ਨਾ, ਜਦੋਂ ਇਹ ਘਰੇ ਥੁੱਕੀ ਜਾਣਾ, ਸਭ ਕੁਝ ਕਰੀ ਜਾਣਾ, ਕੀ
ਹੈਂ ਬਾਬੇ, ਨਹੀਂ ਕੋਈ ਨਹੀਂ ਥੁੱਕਦਾ ਇਹ ਇੱਥੇ, ਕੋਈ ਨਹੀਂ ਜੇ ਥੁੱਕਦਾ, ਠੀਕ ਆ।
ਭਾਜੀ ਇੱਥੇ ਤੁਸੀਂ ਚਲੋ ਇੱਥੇ ਕੰਟਰੋਲ ਆ ਨਾ ਜ਼ਿਆਦਾ ਬੰਦਿਆਂ
ਆ ਕੋਈ ਚੱਕਰ ਨਹੀਂ ਹੈ, ਕੰਟਰੋਲ ਨਹੀਂ ਗੱਲ ਬਾਬੇ, ਉਹੀ ਗੱਲ ਹੋ ਗਈ ਆ ਕਿ ਜੇ ਰੱਖ ਗੱਲ ਨਾ ਰੱਖਣ ਵਾਲੀ ਗੱਲ ਆ।
ਜਿਹੜਾ ਪੂਰਾ।
ਬਾਬਾ ਜੀ ਲੰਮੇ ਪਿਆ ਰਹਿੰਦਾ, ਕੋਈ ਨਹੀਂ ਜ਼ਿਆਦਾ
ਪੂਰਾ ਲੰਮੇ ਪਿਆ ਰਹਿੰਦਾ ਵਾ, ਕੋਈ ਕਿਸੇ ਨੂੰ ਤੰਗ ਨਹੀਂ ਕਰਦਾ, ਕੋਈ ਮ- ਮਜਬੂਰ ਨਹੀਂ ਕਰਦਾ।
ਇਹ ਆ ਜੀ ਲੈਟਰਿਨ ਬਾਥਰੂਮ ਵੀ ਨਾ ਵਿੱਚ ਕਦੇ ਕਰ
ਮਿੱਟੀ ਪਹਿਲਾਂ ਖਾਂਦਾ ਹੁੰਦਾ ਸੀਗਾ, ਮਿੱਟੀ
ਹਾਂਜੀ।
ਲੈਂਦਾ ਵਾ, ਬਾਕੀ ਕੋਈ ਨਹੀਂ ਕੋਈ ਗੱਲ ਇਹਨੂੰ।
ਪਹਿਲਾਂ ਖਾ ਮਿੱਟੀ ਪਹਿਲਾਂ ਖਾਂਦਾ ਹੁੰਦਾ ਸੀਗਾ, ਉਹੀ ਥਾਂ ਹੀ ਸਾਰਾ ਪੱਕਾ ਕਰਦਾ, ਮਿੱਟੀ ਵਾਲਾ ਜੱਬ ਵੀ ਨਿਬੜ ਗਿਆ।
ਠੀਕ।
ਠੀਕ ਆ। ਲੈਟਰਿਨ ਬਾਥਰੂਮ ਕਿੱਦਾਂ ਉੱਤੇ ਕਰਦਾ ਏ?
ਹਾਂ, ਕਈ ਰਾਂ ਵਿੱਚ ਕਰ ਲੈਂਦਾ, ਕਈ ਰਾਂ ਕਰ ਲੈਂਦਾ, ਕਈ ਰਾਂ ਵਿੱਚ ਕਰ ਲੈਂਦਾ।
ਆ
ਹਾਂਜੀ।
ਕਿਉਂਕਿ ਤੁਸੀਂ ਤਿੰਨ ਭਰਾ ਜੇ ਇਹਦੇ, ਆਪਾਂ ਤੇ ਚੱਲ ਬਾਬੇ ਉਹਨਾਂ ਨੂੰ ਸਾਂਭੀ ਦਾ ਆਸ਼ਰਮ ਦੇ ਵਿੱਚ ਜਿਨ੍ਹਾਂ ਦਾ ਕੋਈ ਹੈਗਾ ਨਹੀਂ ਆ। ਤੇ ਸ਼ੁਕਰ ਕਰੋ ਕਿ ਮੈਂ ਤੁਹਾਡੇ ਘਰ ਲੈ ਕੇ ਨਹੀਂ ਆਇਆ ਇਹਨੂੰ। ਮੈਨੂੰ ਇਹ ਕਿ ਚੱਲ ਅੱਜ ਆ ਜਾਣਗੇ, ਕੱਲ੍ਹ ਆ ਜਾਣਗੇ, ਅੱਜ ਆ ਜਾਣਗੇ, ਕੱਲ੍ਹ ਆ ਜਾਣਗੇ।
ਹਾਂਜੀ।
ਤੁਸੀਂ ਵੇਖ ਲਓ ਇੰਨਾ ਇੰਨਾ ਕਰਦੇ ਦੋ ਸਾਲ ਲੰਘਾਤੇ।
ਅਸੀਂ ਇਸ ਕਰਕੇ ਆਏ ਵੀ ਪਤਾ ਤੇ ਲਈਏ ਕਿ
ਸੰਗਤ ਜੀ, ਕਈ ਵੀਰ ਕਹਿੰਦੇ ਆ ਕਿ ਯਾਰ ਤੁਸੀਂ ਅਗਲੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਚੁੱਕਦੇ ਜੇ, ਹਨਾ, ਚੱਕ ਵੀਡੀਓ ਬਣਾ ਕੇ ਪਾ ਦਿੰਦੇ ਜੇ। ਐਸ ਵੀਰ ਨੂੰ ਲਿਆਂਦੇ ਨੂੰ ਮੈਨੂੰ ਦੋ ਸਾਲ ਹੋ ਗਏ ਆ ਤੇ ਮੈਨੂੰ ਇਹ ਵੀ ਪਤਾ ਸੀਗਾ ਕਿ ਇਹਦੇ ਪੰਜ ਭਰਾ ਵਾ, ਠੀਕ ਹੈ ਜੀ। ਤੇ ਇੱਕ ਵਾਰੀ ਵੀ ਜੇ ਮੈਂ ਇਹਦੀ ਵੀਡੀਓ ਬਣਾਈ ਹੋਵੇ ਕਿ ਇਹਦੇ, ਹਾਂ ਉੱਦਾਂ ਜ਼ਰੂਰ ਬੋਲਦੀ ਸੀ ਕਿ ਇਹਦੇ ਭਰਾ ਹੈਗੇ ਆ, ਲੈਣ ਨਹੀਂ ਆਉਂਦੇ, ਪਰ ਕਦੀ ਵੀ ਮੈਂ ਭਰਾਵਾਂ ਦੀ ਕੋਈ ਫੋਟੋ ਨਹੀਂ ਪਾਈ, ਕੋਈ ਉਹਨਾਂ ਦਾ ਐਡਰੈਸ ਨਹੀਂ ਸੀ ਬੋਲਿਆ, ਕੋਈ ਕੁਝ ਨਹੀਂ ਸੀ ਬੋਲਿਆ, ਠੀਕ ਹੈ ਜੀ। ਪਰ ਫਿਰ ਵੀ ਵੇਖ ਲਓ ਹੁਣ ਦੋ ਸਾਲ ਲੰਘ ਗਏ ਆ ਤੇ ਜੇਕਰ ਮੈਂ ਉਦੋਂ ਹੀ ਲੈ ਕੇ ਇਹਨੂੰ ਘਰੇ ਲੈ ਕੇ ਗਿਆ ਹੁੰਦਾ ਤੇ ਇਹਨਾਂ ਨੂੰ ਫਟਕਾਰ ਪਾਈ ਹੁੰਦੀ ਤੇ ਹੁਣ ਨੂੰ ਇਹ ਭਰਾ ਇਹਨਾਂ ਨੇ ਆਪ ਘਰੇ ਰੱਖ ਕੇ ਸਾਂਭਣਾ ਸੀਗਾ। ਸਹੀ ਗੱਲ ਆ ਬਾਬੇ, ਲੋਕੀ ਕਹਿੰਦੇ ਆ ਕਿ ਤੁਸੀਂ ਅ, ਸਾਨੂੰ ਮਾੜਾ ਚੰਗਾ ਬੋਲਦੇ ਜੀ।
ਨਹੀਂ ਨਹੀਂ।
ਹੁਣ ਵੇਖ ਲਓ ਤੁਹਾਨੂੰ ਕ- ਕਦੀ ਨਹੀਂ ਮੈਂ ਫੋਨ ਲਾਇਆ, ਕਦੀ ਨਹੀਂ ਕੁਝ ਕਿਹਾ, ਪਰ ਤੁਸੀਂ ਕਦੇ ਕਿਹੜਾ ਕਦੀ ਬੋੜੇ ਜੀ। ਦੋ ਸਾਲ ਬਹੁਤ ਹੁੰਦੇ ਆ,
ਹਾਂਜੀ ਹਾਂਜੀ, ਹੁੰਦੇ ਤੇ ਬਹੁਤ ਆ।
ਕੋਈ ਦਸ ਦਿਨ ਲੰਘ ਜੇ, ਪੰਦਰਾਂ ਦਿਨ ਲੰਘ ਜੇ, ਮਹੀਨਾ ਲੰਘ ਜੇ, ਚੱਲ ਨਹੀਂ ਪਤਾ ਲੱਗਦਾ। ਦੋਹਾਂ ਸਾਲ ਹੋ ਗਿਆ ਤੁਹਾਨੂੰ ਕਦੀ ਫੋਨ ਤੱਕ ਨਹੀਂ ਲਾਇਆ। ਤਿੰਨ ਭਰਾ ਵਾ, ਤਿੰਨ ਭਰਾ ਇਹਦੇ ਸਕੇ।
ਮਤਲਬ ਕਿ ਇੱਕ ਤੇ ਭੈਣਾਂ ਤਿੰਨ ਆ, ਇੱਕ ਇੱਕ ਪੂਰੀ ਹੋ ਗਈ ਹੈ ਤੇ ਦੋ, ਹਾਂਜੀ,
ਤੇ ਭੈਣਾਂ ਕਿੰਨੀਆਂ ਜੀ? ਭੈਣਾਂ ਅੱਛਾ ਦੋ ਹੈਗੀਆਂ ਹਨਾ। ਮਤਲਬ ਕਿ ਇਸ ਬੰਦੇ ਦੇ ਪੰਜ ਭੈਣ ਭਰਾ ਵਾ ਜਿਹਦੇ ਜਿਹੜੇ ਜੀਂਦੇ ਆ, ਪਰ ਇਹਦੇ ਵਾਸਤੇ ਬਾਬੇ ਉਹ ਪੰਜੇ ਦੇ ਪੰਜੇ ਮਰਿਆਂ ਤੋਂ ਵੀ ਗਾਂਹ ਤਾਂ ਦੀ ਗੱਲ ਆ,
ਨਹੀਂ ਭਾਈ, ਮਰਿਆ ਕੋਈ ਗੱਲ
ਨਹੀਂ।
ਮਰਿਆਂ ਵਾਲੀ ਗੱਲ ਆ ਬਾਬੇ। ਉਹ ਜਿਹਨੂੰ ਮੇਰੀ ਗੱਲ ਸੁਣ, ਜਿਹਨੂੰ ਕਿਸੇ ਦਾ ਹਾਲ ਨਹੀਂ ਪੁੱਛਣਾ ਵੀ ਤੂੰ ਹੈਗਾ ਵਾ ਤੂੰ ਜਾਂ ਮਰ ਗਿਆ ਵਾ, ਹਨਾ, ਤੇ ਫਿਰ ਇਹੋ ਜਿਹੇ ਭੈਣ ਭਰਾਵਾਂ ਨੂੰ ਆਪਾਂ ਬਾਬੇ ਚੁੱਟਣਾ ਵਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਗੁੱਸਾ
ਭਾਜੀ, ਜਦੋਂ ਹਾਲਤ ਨਹੀਂ ਸਹੀ ਹੋਣੀ ਬੰਦੇ ਦੀ, ਜਦੋਂ ਸਾ- ਹਾਲਤ ਸਹੀ ਹੋਊਗੀ ਤੇ ਬੰਦਾ ਕੰਟਰੋਲ 'ਚ ਹੋਏਗਾ ਹਾਲਤ
ਹੁਣ ਦੂਜੇ।
ਲੈ ਬਾਬੇ ਉਹ ਗੱਲ ਇੱਧਰ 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 ਫਿਰ ਮੇਰੇ ਲੱਗੇ ਚੜ੍ਹਦੇ ਨੂੰ ਸਲਾਮਾਂ ਵਾ।
ਮੰਨਿਆ।
ਮੇਰੀ ਗੱਲ ਸੁਣੋ, ਚੜ੍ਹਦੇ ਨੂੰ ਸਲਾਮਾਂ ਵਾ, ਚੜ੍ਹਦੇ ਨੂੰ ਸਲਾਮਾਂ ਵਾ।
ਹਾਂਜੀ।
ਨਹੀਂ ਹੁਣ।
ਤੁਸੀਂ ਕਿਹਾ ਵਾ ਕਿ ਹਾਲਤ ਸਹੀ ਹੋ ਗਈ, ਫਿਰ ਇਹ- ਮੈਂ ਬਾਬੇ ਲੈ ਕੇ ਜਾਣ ਵਾਲੀ ਤੇ ਮੈਂ ਗੱਲ ਨਹੀਂ ਕਰਨ ਡਿਆ।
ਨਹੀਂ, ਇਹਨੂੰ ਤਾਂ ਸਿਰਫ ਲੈ ਕੇ ਆਏ ਸੀ ਵੀ ਇਹਨੂੰ ਸਹੀ ਕਰਦੇ ਆ, ਪੱਕਾ ਤੇ ਅਸੀਂ ਛੱਡਿਆ ਹੀ ਨਹੀਂ ਇਹਨੂੰ।
ਬਾਬਿਓ ਸਹੀ ਕਰਦੇ ਆ, ਮੈਂ ਮੰਨਦਾ ਵਾਂ। ਪ- ਬਾਬਿਓ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਤੁਸੀਂ? ਪੱਕਾ ਛੱਡਿਆ ਨਹੀਂ, ਮੈਂ ਮੰਨਦਿਆ ਵਾਂ।
ਅਸੀਂ ਪੱਕਾ ਤੇ ਨਹੀਂ ਛੱਡਿਆ।
ਤੁਸੀਂ ਇੱਥੇ ਕਿੱਦਣ ਆਏ ਜੇ, ਕਿੱਦਣ ਫੋਨ ਲਾ ਕੇ ਇਹਦਾ ਹਾਲ ਪੁੱਛਿਆ ਜੇ, ਪਹਿਲਾਂ ਮੈਨੂੰ ਇਹ ਦੱਸੋ।
ਨਹੀਂ, ਸਾਡੇ ਕੋਲ ਨਹੀਂ ਹੈ।
ਹੂੰ ਕਿੱਦਣ ਤੁਸੀਂ ਇਹਦਾ ਹਾਲ ਪੁੱਛਿਆ ਜੇ, ਕਿੱਦਣ ਤੁਸੀਂ ਇਹਦੇ ਮਗਰ ਤੁਸੀਂ ਆ- ਆਏ ਜੇ? ਕੋਈ ਮਹੀਨੇ ਬਾਅਦ, ਮਸਿਆ ਬਾਅਦ, ਦੀਵਾਲੀ ਲੰਘ ਗਈ ਆ, ਨਵਾਂ ਸਾਲ ਲੰਘ ਗਿਆ, ਲੋਹੜੀ ਲੰਘ ਗਈ ਆ। ਇੱਥੇ ਤੇ ਬਾਬੇ ਉਹ ਲੋਕ ਚੰਗੇ ਹੈਗੇ ਜਿਹੜੇ ਇਹਨਾਂ ਦੇ ਕੁਝ ਵੀ ਨਹੀਂ ਲੱਗਦੇ ਤੋਂ ਅ, ਦੀਵਾਲੀ ਲੋਹੜੀ ਦਿੰਦੇ ਆ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਖਾਣ ਪੀਣ ਨੂੰ ਲੈ ਆਉਂਦੇ ਆ। ਤੁਸੀਂ ਤਾਂ ਕਦੀ ਫੋਕਾ ਹਾਲ ਲਾ ਕੇ ਫੋਨ ਲਾ ਕੇ ਨਹੀਂ ਪੁੱਛਿਆ ਤੇ ਤੁਸੀਂ ਕਹਿੰਦੇ ਅਸੀਂ ਪੱਕਾ ਨਹੀਂ ਛੱਡਿਆ। ਉਹ ਤੇ ਬਾਬੇ ਪੱਕੇ ਛੱਡਣ ਤੋਂ ਵੀ ਗਾਂਹ ਦੀਆਂ ਗੱਲਾਂ ਹੋਈਆਂ।
ਭਾਈ ਇਹਨਾਂ ਛੋਟੇ ਭਰਾ ਨੇ ਇਹਨੂੰ ਅ, ਛੱਡ ਕੇ ਆਇਆ ਸੀ, ਉਹਨੂੰ ਸਾਰੀ ਜਾਣਕਾਰੀ ਦਾ ਪਤਾ ਸੀ।
ਨਹੀਂ।
ਠੀਕ ਹੈ ਜੀ। ਬਾਕੀ ਸਾਨੂੰ ਨਾ ਡੇਰੇ ਦਾ ਪਤਾ ਤੇ ਨਾ ਨੰਬਰ ਦਾ ਪਤਾ ਸਾਨੂੰ।
ਹੂੰ ਬਾਬੇ ਹੱਦ ਹੋ ਗਈ ਸੰਗ ਜੀ, ਇਸੇ ਪਿੰਡ ਦੀ ਮਾਸੀ ਰਹਿੰਦੀ ਆ।
ਅਸੀਂ ਸਿਰਫ ਹੁਣ ਅਸੀਂ ਹੁਣ
ਬਾਬੇ ਤੂੰ ਵੀਡੀਓ 'ਚ ਕਿਹਾ ਸੀਗਾ ਵੀ ਦੋ ਸਾਲ ਹੋ ਗਏ ਆ, ਸਾਨੂੰ ਪਤਾ ਵੀ ਇਸ ਡੇਰੇ 'ਚ ਆ। ਆਖਿਆ ਨਾ?
ਹਾਂ- ਹਾਂਜੀ, ਉਹ ਜਦੋਂ ਉਹਦਾ ਘਲਾਇਆ ਨਾ, ਉਹ ਕਹਿੰਦੇ ਵੀ ਮੜਾਣੇ ਗਿਆ। ਅਸੀਂ ਮੁੜ ਕੇ ਅਸੀਂ ਨਾ ਅਸੀਂ ਨਹੀਂ ਆਏ।
ਆ ਵੇਖ ਲਓ, ਤੁਹਾਡੀ ਨਹੀਂ ਮੈਂ ਗੱਲ ਕਰਦਾ, ਇਹ ਸਕਾ ਭਰਾ, ਇਹਨੂੰ ਤਾਂ ਪਤਾ ਸੀ ਨਾ।
ਅਸੀਂ ਤੇ ਆਪਣਾ ਸਰੀਰ ਨਹੀਂ ਗਾ ਠੀਕ ਰਹਿੰਦਾ।
ਤੁਹਾਡਾ ਕੀ ਲੱਗਦਾ ਬਾਪੂ ਇਹ?
ਮੈਂ ਭਣੇਵਾਂ ਇਹਨਾਂ ਦਾ।
ਇਹ ਬਣਿਆ
ਭਣੇਵਾਂ ਜਾਂ ਭੈਣ ਦਾ ਮੁੰਡਾ ਜੀ।
ਹਾਂਜੀ,
ਮਾ
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਲੋਕਲ
ਇਹ ਮਾਮਾ ਲੱਗਦਾ।
ਹੈਂ, ਲੋਕਲ ਤਰਨਤਾਰਨ ਹੀ।
ਲੋਕਲ ਹੀ ਤਰਨ ਤਾਰਨ
ਹਾਂਜੀ।
ਅੱਛਾ ਚਲੋ ਮੈਂ ਬਾਬੇ ਤੁਸੀਂ ਤਾਂ ਹੁਣ, ਅ, ਗਾਂਹ ਭਣੇਵੇਂ ਜੇ, ਸਗੇ ਭਰਾ ਨਹੀਂ ਬਣਦੇ, ਸਗੀਆਂ ਭੈਣਾਂ ਨਹੀਂ ਬਣਦੇ, ਤੇ ਭਣੇਵੇਂ ਨੂੰ ਮੈਂ ਕੀ ਕਹਿ ਸਕਦਾ?
ਬਾਈਪਾਸ। ਨਹੀਂ ਨਹੀਂ, ਸਪੋਰਟ ਇਹਦੀ ਭਾਈ ਪੂਰੀ ਫੁੱਲ ਆ, ਸਿਰਫ ਇੰਨਾ ਹੀ ਮੇਰੀ ਹਾਲਤ ਨਹੀਂ ਸਹੀ, ਹੋਰ ਕੋਈ
ਮੈਂ ਹੁਣ ਇਹ।
ਬਾਬੇ ਉਹ ਮਾੜੀ ਹਾਲ ਮਾੜੇ ਸਮੇਂ ਤੇ ਸਪੋਰਟ ਚਾਹੀਦੀ ਹੁੰਦੀ ਆ। ਹੁਣ ਇਹ ਹੁੰਦਾ ਮਾ- ਤੁਸੀਂ ਹੁਣ ਤੁਹਾਡੀ ਕਹਿਣ ਦਾ ਮਤਲਬ ਇਹੋ ਆ ਕਿ ਇਹ ਮਾੜਾ ਸੀਗਾ, ਹੁਣ ਇਹਨੂੰ ਅਸੀਂ ਸਪੋਰਟ ਨਹੀਂ ਕਰ ਰਹੇ, ਤੇ ਜੇ ਹੁੰਦਾ ਚੰਗਾ ਫੇਰ ਸਪੋਰਟ ਕਰਨੀ ਸੀ। ਤੁਹਾਡੀ ਕਹਿਣ ਦਾ ਮਤਲਬ ਇਹੋ ਹੀ ਆ ਬਾਬਿਓ?
ਨਹੀਂ ਹੈ ਭਾਜੀ, ਸਪੋਰਟ ਦੀ ਗੱਲ ਨਹੀਂ ਸਮਝੇ ਤੁਸੀਂ। ਘਰ ਦੇ ਵਿੱਚ ਘਰ
ਹੂੰ ਕੀ ਕੀ ਸਪੋਰਟ ਕੇ ਕਿਹੜੇ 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 ਤਰੀਕੇ ਦੀ ਸਪੋਰਟ, ਮੈਨੂੰ ਪਹਿਲਾਂ ਇਹੋ ਦੱਸਿਓ ਕਿ।
ਘਰ ਦੀ ਰੋਟੀ ਤੇ ਇਹਨਾਂ ਵੀ ਉਹ ਨਿੱਕੇ ਭਰਾ ਨੇ
ਨਹੀਂ ਨਹੀਂ, ਤੁਸੀਂ ਇਹਦੀ ਗੱਲ ਹੀ ਕਰੋ। ਤੁਸੀਂ ਕਿਹਾ ਵੀ ਸਾਡੇ ਵੱਲੋਂ ਇਸ ਵੀਰ ਦੀ ਪੂਰੀ ਸਪੋਰਟ ਸੀ। ਕਿਹੜੇ ਪਿਛਲੇ
ਇਹ ਰਹਿਣ ਰਹਿਣ ਦੀ ਸਪੋਰਟ, ਖਾਣ ਪੀਣ ਦੀ ਸਪੋਰਟ ਹੀ
ਦੋ ਸਾਲ ਤੋਂ ਤਾਂ ਬਾਬੇ ਮੇਰੇ ਕੋਲ ਰਹਿਣ ਡਿਆ ਏ, ਦੋ ਸਾਲ ਤੋਂ ਤੇ ਕਿਸੇ ਨੇ ਫੋਨ ਨਹੀਂ ਲਾਇਆ ਕਿ ਕਿਹੜੇ ਬੰਨੇ ਸਪੋਰਟ ਸੀ ਇਹਦੀ?
ਭਾਜੀ।
ਬਾਬੇ ਮੇਰੇ ਨਾਲ ਨਾ ਪਤਾ ਕੀ, ਮੈਂ ਜਜ਼ਬਾਤੀ ਹੋ ਜਾਂਦਾ ਵਾਂ।
ਇੱਕ ਮਿੰਟ ਚਲੋ ਅਸੀਂ ਚਲੋ ਮੈਂ ਠੀਕ ਹੈ,
ਮੇਰੀ ਤੁਸੀਂ ਗਲਤੀ ਨਹੀਂ ਆਪਣੀ ਮੰਨਦੇ ਰਹੇ ਵੀ ਸਾਡੀ ਗਲਤੀ ਆ ਵੀ ਦੋ ਸਾਲ ਹੋ ਗਏ ਅਸੀਂ ਇਹਨੂੰ ਆ, ਇੱਕ ਸਾਡਾ ਢੱਠੇ ਖੂਹ 'ਚ ਸੁੱਟਿਆ ਸੀ ਇਹਨੂੰ, ਵੀ ਇਹਦਾ ਕਦੀ ਪਤਾ ਸੁਰ ਨਹੀਂ ਲਿਆ।
ਜਦੋਂ ਹੁਣ ਗੱਲ ਸੁਣ।